ਕਦੇ ਕਦਾਈ ਉਹਨਾਂ ਦੀ ਗੂੰਜ I M F wire transfer, ਭਾਵ ਖਾਤੇ ਵਿੱਚ ਪੈਸੇ ਪਾਉਣ, ਜਾਂ ਐਫ ਏ ਟੀ ਐਫ ਦੀਆਂ ਸੇਧਾਂ ਦੀ ਸਮੀਖਿਆ ਵਰਗੀ ਪਾਕਿਸਤਾਨ ਲਈ ਇੱਕ ਪੁਆਇੰਟ ਇੱਕ ਅਰਬ ਡਾਲਰ ਜਾਰੀ ਕਰਨ ਦੀ ਪ੍ਰਵਾਨਗੀ ਦੇ ਦਿੱਤੀ, ਜੋ ਉਸ ਦੇ ਅਰਥਚਾਰੇ ਨੂੰ ਢਹਿ ਢੇਰੀ ਹੋਣ ਤੋਂ ਬਚਾਉਣ ਲਈ ਦਰਕਾਰ ਸੱਤ ਅਰਬ ਡਾਲਰ ਦੇ ਵਧੇਰੇ ਪੈਕੇਜ ਦਾ ਇੱਕ ਹਿੱਸਾ ਹੈ। ਮਹਿੰਗਾਈ ਦੀ ਮਾਰ ਅਤੇ ਟੈਕਸ ਆਧਾਰ ਖਿਸਕਣ ਤੋਂ ਭੁਗਤ ਰਹੇ ਪਾਕਿਸਤਾਨ ਨੂੰ ਚੌਥੀ ਵਾਰ I M F ਦਾ ਰੁਖ ਕਰਨਾ ਪਿਆ। ਇਸ ਵਾਰ I M F ਦੀ ਸ਼ਰਤਾਂ ਦੀ ਸੋਧ ਪੂਰਾ ਸੀ।
ਕੋਈ ਸਮਾਂ ਹੁੰਦਾ ਸੀ ਜਦੋਂ ਸਾਊਦੀ ਅਰਬ ਤੇ ਸੰਯੁਕਤ ਅਰਬ ਅਮੀਰਾਤ ਬਿਨਾਂ ਕਿਸੇ ਹੀਲ ਹੁੱਜਤ ਤੋਂ ਪਾਕਿਸਤਾਨ ਨੂੰ ਨਕਦੀ ਫਰਾਹਮ ਕਰਵਾ ਦਿੰਦੇ ਹੁੰਦੇ ਸਨ, ਪਰ ਹੁਣ ਉਹ ਰਸੀਦ ਮੰਗਣ ਲੱਗ ਪਏ ਹਨ।
Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਇੱਕ ਸਾਬਲਾ ਸਾਬਕਾ ਡਿਪਲੋਮੈਟ ਨੇ ਤੇ ਰਣਨੀਤਿਕ ਮਾਮਲਿਆਂ ਦੇ ਮਾਹਰ ਨੇ ਕੇਸੀ ਸਿੰਘ, ਉਹਨਾਂ ਦਾ ਲਿਖਿਆ ਹੋਇਆ ਇੱਕ ਲੇਖ ਤੁਹਾਡੀ ਸੇਵਾ ਪੇਸ਼ ਕਰ ਰਹੇ ਹਾਂ, ਜਿਹਦਾ ਸਿਰਲੇਖ ਉਹਨਾਂ ਰੱਖਿਆ ਜੰਗ ਅਤੇ ਸਾਲਸੀ ਦਾ ਲੇਖਾ। ਬਹੁਤ ਚਰਚਾ ਹੈ ਕਿ ਭਾਰਤ ਪਾਕਿਸਤਾਨ ਦਰਮਿਆਨ ਜਿਹੜਾ ਖਿਚਾਅ ਬਣਿਆ ਸੀ, ਉਹਦੇ ਵਿੱਚ ਟਰੰਪ ਹੋਰਾਂ ਦੀ ਭੂਮਿਕਾ ਬੜੀ ਵੱਡੀ ਰਹੀ ਔਰ ਭਾਰਤ ਇਹਨੂੰ ਮੰਨ ਨਹੀਂ ਰਿਹਾ। ਇਹਨੂੰ ਲੈ ਕੇ ਕੁਝ ਗੱਲਾਂ ਬਾਤਾਂ ਸਾਰੀ ਦੁਨੀਆ 'ਚ ਚੱਲ ਰਹੀਆਂ ਨੇ। ਇਸੇ ਨੂੰ ਹੀ ਸੇਧਤ ਇਹ ਇੱਕ ਲੇਖ ਹੈ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਦੱਖਣੀ ਏਸ਼ੀਆ ਵਿੱਚ ਜੰਗ ਦੇ ਢੋਲਾਂ ਦੀ ਧਮਕ ਹਮੇਸ਼ਾ ਬੂਟਾਂ ਜਾਂ ਬੰਬਾਂ ਦੀ ਗੂੰਜ ਵਰਗੀ ਨਹੀਂ ਹੁੰਦੀ। ਕਦੇ ਕਦਾਈ ਉਹਨਾਂ ਦੀ ਗੂੰਜ I M F wire transfer, ਭਾਵ ਖਾਤੇ ਵਿੱਚ ਪੈਸੇ ਪਾਉਣ, ਜਾਂ ਐਫ ਏ ਟੀ ਐਫ ਦੀਆਂ ਸੇਧਾਂ ਦੀ ਸਮੀਖਿਆ ਵਰਗੀ ਵੀ ਹੁੰਦੀ ਹੈ। ਲੰਘੀ ਨੌਂ ਮਈ ਨੂੰ ਜਦੋਂ ਸੈਟਲਾਈਟ ਚੈਨਲ ਭਾਰਤ ਤੇ ਪਾਕਿਸਤਾਨ ਵਿਚਕਾਰ ਮਿਜ਼ਾਈਲ ਹਮਲਿਆਂ ਦੇ ਨਵੇਂ ਗੇੜ ਦੀਆਂ ਅਟਕਲਾਂ ਲਾ ਰਹੇ ਸਨ, ਤਾਂ ਹਜ਼ਾਰਾਂ ਹੀ ਮੀਲ ਦੂਰ ਵਾਸ਼ਿੰਗਟਨ ਵਿੱਚ ਚੁੱਪ ਚਪੀਤੇ ਬਹੁਤ ਕੁਝ ਫੈਸਲਾਕੁਨ ਕਾਰਵਾਈ ਚੱਲ ਰਹੀ ਸੀ। ਕੌਮਾਂਤਰੀ ਮੁਦਰਾ ਕੋਸ਼ ਯਾਨੀ ਕਿ I M F ਨੇ ਪਾਕਿਸਤਾਨ ਲਈ ਇੱਕ ਪੁਆਇੰਟ ਇੱਕ ਅਰਬ ਡਾਲਰ ਜਾਰੀ ਕਰਨ ਦੀ ਪ੍ਰਵਾਨਗੀ ਦੇ ਦਿੱਤੀ, ਜੋ ਉਸ ਦੇ ਅਰਥਚਾਰੇ ਨੂੰ ਢਹਿ ਢੇਰੀ ਹੋਣ ਤੋਂ ਬਚਾਉਣ ਲਈ ਦਰਕਾਰ ਸੱਤ ਅਰਬ ਡਾਲਰ ਦੇ ਵਡੇਰੇ ਪੈਕੇਜ ਦਾ ਇੱਕ ਹਿੱਸਾ ਹੈ।
ਆਮ ਵਾਂਗ ਇਹ ਪੈਸਾ ਨੁਸਖਿਆਂ ਨਾਲ ਹੀ ਮਿਲਿਆ ਹੈ, ਜਿਵੇਂ ਸਬਸਿਡੀਆਂ ਵਿੱਚ ਕਟੌਤੀ ਕਰਨੀ, ਬੇਟੈਕਸਿਆਂ ਤੇ ਟੈਕਸ ਲਾਓ, ਪਾਕਿਸਤਾਨੀ ਰੁਪਈਏ ਦੀ ਕੀਮਤ 'ਚ ਹੋ ਰਹੀ ਗਿਰਾਵਟ ਨੂੰ ਠੱਲੋ। ਪਰ ਇਹ ਸਭ ਦੇ ਨਾਲ ਇੱਕ ਅਣਲਿਖਤ ਮੱਦ ਵੀ ਜੋੜੀ ਗਈ ਸੀ ਕਿ ਜੰਗ ਬਿਲਕੁਲ ਨਾ ਵਿੱਢੋ। ਕੋਈ ਸਮਾਂ ਸੀ ਜਦੋਂ ਪਾਕਿਸਤਾਨ ਜੰਗੀ ਕਾਰਵਾਈ ਦਾ ਹੱਕ ਰੱਖਦਾ ਹੁੰਦਾ ਸੀ। ਅੱਜ ਇਸ ਨੂੰ ਇਸ ਪ੍ਰਕਾਰ ਇਸ ਵਾਸਤੇ ਪ੍ਰਵਾਨਗੀ ਆਪਣੇ ਕਰਜ਼ਦਾਤਿਆਂ ਤੋਂ ਲੈਣੀ ਪੈਂਦੀ ਹੈ ਅਤੇ ਉਹ ਕਰਜ਼ਦਾਤੇ ਤੇ ਉਹਨਾਂ ਦੇ ਆਲਮੀ ਇਤਿਹਾਦੀ, ਨਿਗਰਾਨ ਤੇ ਮੂਕ ਨਿਵੇਸ਼ਕ ਹੁਣ ਅਸਲ ਕੰਟਰੋਲ ਰੇਖਾ ਤੇ ਮੌਜੂਦ ਜਰਨੈਲਾਂ ਨਾਲੋਂ ਵੱਡਾ ਕਿਰਦਾਰ ਨਿਭਾ ਰਹੇ ਹਨ। ਮਹਿੰਗਾਈ ਦੀ ਮਾਰ, ਬਿਜਲੀ ਦੀ ਕਿੱਲਤ ਅਤੇ ਟੈਕਸ ਆਧਾਰ ਖਿਸਕਣ ਤੋਂ ਭਮੱਤਰੇ ਪਾਕਿਸਤਾਨ ਨੂੰ ਚੌਵੀ ਵਾਰ I M F ਦਾ ਰੁਖ ਕਰਨਾ ਪਿਆ। ਇਸ ਵਾਰ I M F ਦੀਆਂ ਸ਼ਰਤਾਂ ਦੀ ਸੁਰ ਭੂ ਰਾਜਸੀ ਹੋ ਗਈ ਸੀ। ਇਸਲਾਮਾਬਾਦ ਦੀ ਆਰਥਿਕਤਾ, ਜੋ ਸਾਊਦੀ ਜਮ੍ਹਾਂ ਪੂੰਜੀ ਪੂੰਜੀਆਂ ਤੇ ਚੀਨੀ ਕਰਜ਼ ਨਾਲ ਬੰਨ੍ਹੀ ਹੋਈ ਹੈ, ਮਹਿਜ਼ ਆਰਥਿਕ ਮਾਮਲਾ ਹੀ ਨਹੀਂ ਰਹਿ ਗਈ, ਸਗੋਂ ਰਣਨੀਤਿਕ ਦੇਣਦਾਰੀਆਂ ਵੀ ਬਣ ਚੁੱਕੀ ਹੈ। I M F ਦੇ ਨਾਲ ਹੀ ਫਾਈਨੈਂਸ਼ੀਅਲ ਐਕਸ਼ਨ ਯਾਨੀ ਟਾਸਕ ਫੋਰਸ ਵੀ ਕਲਿੱਪ ਬੋਰਡ ਲੈ ਕੇ ਖੜੀ ਹੈ, ਜੋ ਬਾਹਰੋਂ ਆਉਣ ਵਾਲੀ ਹਰੇਕ ਕਮਾਈ ਉੱਪਰ ਨਿਗਾਹ ਰੱਖ ਰਹੀ ਹੈ। ਪਾਕਿਸਤਾਨ ਨੂੰ ਭਾਵੇਂ ਵੀਹ ਸੌ ਬਾਈ ਵਿੱਚ I M F the grey list ਚੋਂ ਕੱਢ ਦਿੱਤਾ ਗਿਆ ਸੀ, ਪਰ ਅਜੇ ਵੀ ਇਸ ਤੇ ਚੁੱਪ ਚਪੀਤੇ ਨਿਗਰਾਨੀ ਤਾਂ ਰੱਖੀ ਹੀ ਜਾ ਰਹੀ ਹੈ। ਦਹਿਸ਼ਤਗਰਦੀ ਨਾਲ ਟਾਕਰੇ ਬਾਰੇ ਵਿੱਤਕਾਰੀ ਦੇ ਨਿਯਮਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਜਾਂ ਰਾਜਕੀ ਮਿਲੀ ਭੁਗਤ ਦੀ ਕਿਸੇ ਵੀ ਸੋ ਆਉਣ ਨਾਲ ਪਾਬੰਦੀਆਂ ਮੁੜ ਕੇ ਆਇਦ ਹੋ ਸਕਦੀਆਂ ਹਨ ਤੇ ਇਸ ਵਕਤ ਇਸ ਨੂੰ ਇਹ ਵਾਰਾ ਨਹੀਂ ਖਾ ਸਕਦਾ। ਕੁੱਲ ਮਿਲਾ ਕੇ ਐਫ ਏ ਟੀ ਐਫ ਦਾ ਸੰਦੇਸ਼ ਵੀ I M F ਨਾਲੋਂ ਵੱਖਰਾ ਨਹੀਂ ਹੈ। ਆਪਣੀ ਆਰਥਿਕਤਾ ਨੂੰ ਸੁਧਾਰੋ, ਲੁਕਵੇਂ ਖਿਡਾਰੀਆਂ ਨੂੰ ਕਾਬੂ ਕਰੋ ਜਾਂ ਫਿਰ ਆਲਮੀ ਤੌਰ ਤੇ ਅਲੱਗ ਥਲੱਗ ਪੈਣ ਦਾ ਖਤਰਾ ਮੁੱਲ ਲਓ, ਜਿਸ ਦਾ ਲਬੋ ਲਬਾਬ ਇਹ ਹੈ ਕਿ ਪਾਕਿਸਤਾਨ ਜੰਗ ਦਾ ਰਾਹ ਅਖਤਿਆਰ ਕਰ ਹੀ ਨਹੀਂ ਸਕਦਾ। ਇਹ ਹਰ ਕੋਈ ਜਾਣਦਾ ਹੈ। ਰੈਡਕਲਿਫ ਲਾਈਨ ਦੇ ਦੂਜੇ ਪਾਸੇ ਭਾਰਤ ਵੀ ਬਦਲ ਚੁੱਕਾ ਹੈ। ਕਿਸੇ ਸਮੇਂ ਇਹ ਰਣਨੀਤਿਕ ਸੰਜਮ ਦੇ ਵਿਚਾਰ ਨੂੰ ਪ੍ਰਣਾਇਆ ਹੋਇਆ ਸੀ, ਪਰ ਹੁਣ ਇਹ ਰਣਨੀਤਿਕ ਸੰਦੇਸ਼ ਦੇਣ ਦੇ ਰਾਹ ਤੇ ਚੱਲ ਰਿਹਾ ਹੈ। ਜਦੋਂ ਵੀਹ ਸੌ ਉੱਨੀ ਵਿੱਚ ਪੁਲਵਾਮਾ ਤੇ ਹਮਲਾ ਹੋਇਆ ਤਾਂ ਭਾਰਤ ਨੇ ਹਵਾਈ ਸ਼ਕਤੀ ਦਾ ਬਾਲਾਕੋਟ ਵਿੱਚ ਵੜ ਕੇ ਹਮਲਾ ਕੀਤਾ। ਕੋਈ ਐਲਾਨ ਨਹੀਂ ਕੀਤਾ ਗਿਆ, ਸਿਰਫ ਕਾਰਵਾਈ ਕੀਤੀ ਗਈ ਤੇ ਉਦੋਂ ਤੋਂ ਦਿੱਲੀ ਨੇ ਆਪਣੀ ਪਲੇ ਬੁੱਕ ਵਿੱਚ ਸੁਧਾਰ ਕਰ ਲਿਆ ਹੈ ਕਿ ਗਿਣ ਮਿੱਥ ਕੇ ਹਮਲਾ ਕਰੋ, ਲੜਾਈ ਨੂੰ ਸੀਮਿਤ ਰੱਖੋ ਅਤੇ ਵਰਤਾਂਤ ਘੜਨ ਲਈ ਤੇਜ਼ ਤਰਾਰ ਕੂਟਨੀਤਿਕ ਕਾਰਵਾਈ ਕਰੋ।
ਭਾਰਤ ਨੇ ਬਦਲਾ ਹੀ ਨਹੀਂ ਲਿਆ, ਸਗੋਂ ਇਸ ਬਦਲੇ ਨੂੰ ਚੰਗੀ ਤਰ੍ਹਾਂ ਦਰਸਾਇਆ ਵੀ ਹੈ ਤੇ ਅਜਿਹਾ ਕਰਦਿਆਂ ਇਸ ਦੀ ਇੱਕ ਅੱਖ ਵਾਸ਼ਿੰਗਟਨ ਤੇ ਵੀ ਸੀ, ਇੱਕ ਟੋਕੀਓ ਤੇ ਤੇ ਤੀਜੀ ਬਲੂਮਬਰਗ ਤੇ, ਕਿਉਂਕਿ ਦਿੱਲੀ ਲਈ ਵੀ ਦਿੱਖ ਬਹੁਤ ਦਿੱਖ ਬਹੁਤ ਮਾਇਨੇ ਰੱਖਦੀ ਹੈ ਤੇ ਜੰਗ ਭਾਵੇਂ ਕਿੰਨੀ ਵੀ ਹੱਕ ਬਨਾਜੋ ਹੋਵੇ, ਪਰ ਇਸ ਨਾਲ ਦਿੱਖ ਨੂੰ ਸੱਟ ਤਾਂ ਵੱਜਦੀ ਹੈ ਨਾ। ਅਮਰੀਕੀ ਹੁਣ ਭਾਰਤ ਪਾਕਿਸਤਾਨ ਕਹਾਣੀ ਵਿੱਚ ਸਾਲਸੀ ਨਹੀਂ ਕਰਾਉਣਾ ਚਾਹੁੰਦੇ। ਉਹ ਇਹ ਫਿਲਮ ਕਈ ਵਾਰ ਵੇਖ ਚੁੱਕੇ ਹਨ। ਅਮਰੀਕਾ ਦੀ ਸੱਜਰੀ ਦਿਲਚਸਪੀ ਚੀਨ ਦੀ ਘੇਰਾਬੰਦੀ, ਸਪਲਾਈ ਚੇਨਾਂ ਦੀ ਸੁਰੱਖਿਆ ਅਤੇ ਇਹ ਯਕੀਨੀ ਬਣਾਉਣ ਵਿੱਚ ਹੈ ਕਿ ਦੱਖਣੀ ਏਸ਼ੀਆ ਵਡੇਰੇ ਰਣਨੀਤਿਕ ਮੰਜ਼ਰਨਾਮੇ ਦਾ ਮਹਿਜ਼ ਫੁੱਟਨੋਟ ਨਾ ਬਣ ਕੇ ਰਹਿ ਜਾਵੇ। ਪਰ ਜਦੋਂ ਬਰੇ ਸਗੀਰ ਵਿੱਚ ਹਲਚਲ ਹੁੰਦੀ ਹੈ ਤਾਂ ਵਾਸ਼ਿੰਗਟਨ ਨੂੰ ਕਹਿਣਾ ਪੈਂਦਾ ਹੈ। ਉਹਨਾਂ ਇਸਲਾਮਾਬਾਦ ਨੂੰ ਯਾਦ ਕਰਵਾਇਆ ਹੈ ਕਿ ਜੰਗ ਨਾਲ ਉਹਨਾਂ ਦੀ I am F ਵਿੱਚ ਬਣੀ ਪੁੱਛ ਪ੍ਰਤੀਤ ਚਲੀ ਜਾਏਗੀ। ਨਾਲ ਹੀ ਦਿੱਲੀ ਨੂੰ ਚੇਤੇ ਕਰਾਇਆ ਹੈ ਕਿ ਆਲਮੀ ਨਿਵੇਸ਼ਕ ਤੋਪਾਂ ਦਾ ਖੜਾਕ ਨਹੀਂ, ਸਗੋਂ ਅਮਨ ਚੈਨ ਚਾਹੁੰਦੇ ਹਨ। ਉਹ ਹੁਣ ਰੈਫਰੀ ਨਹੀਂ ਰਹੇ, ਉਹ ਕਿਸੇ ਡਾਢੇ ਮਕਾਨ ਮਾਲਕ ਵਾਂਗ ਹਨ ਜਿਸ ਨੂੰ ਖਦਸ਼ਾ ਹੋਵੇ ਕਿਤੇ ਕਿਰਾਏਦਾਰ ਘਰ ਨੂੰ ਅੱਗ ਹੀ ਨਾ ਲਾ ਦੇਵੇ। ਚੀਨ ਪਾਕਿਸਤਾਨ ਨੂੰ ਸ਼ਰੇਆਮ ਆਪਣਾ ਲੋਹੇ ਵਰਗਾ ਭਰਾ ਕਰਾਰ ਦਿੰਦਾ ਹੈ ਅਤੇ ਇਹ ਜੁਮਲਾ ਲੋੜੋਂ ਵੱਧ ਵਰਤੋਂ ਵਿੱਚ ਆਇਆ ਹੈ। ਉਂਝ ਪਰਦੇ ਦੇ ਪਿੱਛੇ ਚੀਨ ਦੀਆਂ ਬੇਚੈਨੀਆਂ ਵੱਧ ਰਹੀਆਂ ਹਨ। ਇਸ ਦਾ ਸੱਠ ਅਰਬ ਡਾਲਰ ਦੀ ਲਾਗਤ ਨਾਲ ਉਸਾਰਿਆ ਜਾ ਰਿਹਾ ਚੀਨ ਪਾਕਿਸਤਾਨ ਆਰਥਿਕ ਲਾਂਘਾ, ਸੀ ਪੈਕ ਜਿਹਨੂੰ ਕਿਹਾ ਜਾਂਦਾ ਹੈ, ਗੜਬੜ ਜ਼ਦਾ ਖੇਤਰਾਂ ਵਿੱਚੋਂ ਦੀ ਲੰਘਦਾ ਹੈ ਅਤੇ ਇਸ
ਦੀ ਹੋਣੀ ਅਮਨ ਤੇ ਹੀ ਟਿਕੀ ਹੋਈ ਹੈ। ਹਰ ਵਾਰ ਜਦੋਂ ਪਾਕਿਸਤਾਨ ਭਾਰਤ ਨਾਲ ਕੋਈ ਪੰਗਾ ਲੈਂਦਾ ਹੈ ਤਾਂ ਬਲੋਚਿਸਤਾਨ
ਵਿੱਚ ਕੰਮ ਕਰਦੇ ਚੀਨੀ ਇੰਜੀਨੀਅਰਾਂ ਨੂੰ ਧੁੜਕੂ ਛਿੜ ਪੈਂਦਾ ਹੈ ਤੇ ਨਾਲ ਹੀ ਚੀਨ ਨੂੰ ਵੀ।
ਚੀਨ ਪਾਕਿਸਤਾਨ ਦਾ ਕੂਟਨੀਤਿਕ ਬਚਾਅ ਕਰਦਿਆਂ ਸੰਯੁਕਤ ਰਾਸ਼ਟਰ ਦੇ ਬਿਆਨਾਂ ਨੂੰ ਪੇਤਲਾ ਪਾਉਣ, ਪਾਬੰਦੀਆਂ ਨੂੰ ਵੀਟੋ ਕਰਨ ਦਾ ਕੰਮ ਕਰਦਾ ਤਾਂ ਹੈ, ਪਰ ਇਹ ਲੜਾਈ ਵਿੱਚ ਆਉਣ ਤੋਂ ਇਨਕਾਰ ਕਰ ਦਿੰਦਾ ਹੈ। ਇਸ ਦੀ ਹਮਾਇਤ ਬਸ਼ਰਤ, ਗਿਣੀ ਮਿਥੀ ਅਤੇ ਚੁੱਪ ਚਪੀਤੀ ਹੈ। ਲੋਹੇ ਵਰਗਾ ਭਰਾ ਕਿਸੇ ਚੌਕੰਨੇ ਨਿਵੇਸ਼ਕ ਵਾਂਗ ਹੈ,
ਜਿਸ ਨੂੰ ਇਹ ਫਿਕਰ ਰਹਿੰਦੀ ਹੈ ਕਿ ਕੀ ਉਹਦਾ ਭਿਆਲ
ਇਹ ਰਿਸਕ ਲੈਣ ਦੇ ਕਾਬਲ ਹੈ ਵੀ ਜਾਂ ਨਹੀਂ। ਕੋਈ ਸਮਾਂ ਹੁੰਦਾ ਸੀ ਜਦੋਂ ਸਾਊਦੀ ਅਰਬ ਤੇ ਸੰਯੁਕਤ ਅਰਬ ਅਮੀਰਾਤ ਬਿਨਾਂ ਕਿਸੇ ਹੀਲ ਹੁੱਜਤ ਤੋਂ ਪਾਕਿਸਤਾਨ ਨੂੰ ਨਗਦੀ ਫਰਾਹਮ ਕਰਵਾ ਦਿੰਦੇ ਹੁੰਦੇ ਸਨ, ਪਰ ਹੁਣ ਉਹ ਰਸੀਦ ਮੰਗਣ ਲੱਗ ਪਏ ਹਨ। ਇਹ ਠੀਕ ਹੈ ਕਿ ਉਹਨਾਂ ਕੋਲ ਅਰਬਾਂ ਡਾਲਰਾਂ ਦੀਆਂ ਜਮ੍ਹਾਂ ਪੂੰਜੀਆਂ ਹਨ ਅਤੇ ਇਹ ਵੀ ਠੀਕ ਹੈ ਕਿ ਉਹਨਾਂ I am F ਨਾਲ ਸੌਦੇਬਾਜ਼ੀ ਵੀ ਕਰਵਾਈ ਹੈ, ਪਰ ਖਾੜੀ ਦੇ ਸ਼ਾਸਕ ਹੁਣ ਬਦਲੇ ਵਿੱਚ ਸੁਧਾਰਾਂ ਦੀ ਤਵੱਕੋ ਵੀ ਕਰਨ ਲੱਗ ਪਏ ਹਨ। ਇਸ ਦੇ ਨਾਲ ਹੀ ਉਹ ਭਾਰਤ ਨੂੰ ਪਾਕਿਸਤਾਨ ਵਿਰੋਧੀ ਮੁਲਕ ਵਜੋਂ ਨਹੀਂ ਵੇਖਦੇ, ਸਗੋਂ ਇੱਕ ਵੱਡੀ ਮੰਡੀ, ਬੁਨਿਆਦੀ ਢਾਂਚੇ ਦੇ ਰੂਪ ਵਿੱਚ, ਆਰਥਿਕ ਮੌਕੇ ਦੇ ਰੂਪ ਵਿੱਚ ਵੇਖਦੇ ਹਨ। ਇਸ ਲਈ ਜਦੋਂ ਪਾਕਿਸਤਾਨ ਉਹਨਾਂ ਕੋਲ ਜਾ ਕੇ ਮਦਦ ਮੰਗਦਾ ਹੈ ਤਾਂ ਉਹ ਝਟਪਟ ਭੁਗਤਾਨ ਨਹੀਂ ਕਰਦੇ, ਸਗੋਂ ਲਟਕਾ ਦਿੰਦੇ ਨੇ। ਭਾਰਤ ਪਾਕਿਸਤਾਨ ਵਰਤਾਂਤ ਵਿੱਚ ਤੁਸੀਂ ਅਧਿਕਾਰਤ ਤੌਰ ਤੇ ਇਜ਼ਰਾਈਲ ਦੀ ਚਰਚਾ ਨਹੀਂ ਸੁਣੀ ਹੋਵੇਗੀ, ਪਰ ਕਸ਼ਮੀਰ ਦੇ ਅਸਮਾਨ ਤੇ ਗੌਰ ਨਾਲ ਵੇਖੋ ਤਾਂ ਤੁਹਾਨੂੰ
ਹੈਰੋਨ ਡਰੋਨ ਨਜ਼ਰ ਆਉਣਗੇ, ਜਾਂ ਕਿਸੇ ਇਜ਼ਰਾਈਲੀ ਮੂਲ ਦੇ ਰਡਾਰ ਸਿਸਟਮ ਦੇ ਸਿਗਨਲ ਜੈਮ ਦਾ ਪਤਾ ਚੱਲੇਗਾ, ਜਾਂ ਅਸਲੇ ਦੇ ਮਲਬੇ ਤੋਂ ਤਲ ਅਵੀਵ ਦੇ ਕਿਸੇ ਸਟਾਰਟਅਪ ਦੀ ਪੈੜ ਵੀ ਮਿਲ ਸਕਦੀ ਹੈ। ਭਾਰਤ ਅਤੇ ਇਜ਼ਰਾਈਲ ਨੇ ਜਾਸੂਸੀ, ਸਾਈਬਰ ਯੁੱਧ, ਕਲਾ ਅਤੇ ਸਮਾਰਟ ਅਸਲੇ ਦੇ ਨਿਰਮਾਣ ਵਿੱਚ ਕਾਫੀ ਜ਼ਬਰਦਸਤ ਸਾਂਝ ਭਿਆਲੀ ਪਾ ਲਈ ਹੈ। ਇਸ ਨਾਲ ਦਿੱਲੀ ਨੂੰ ਭਵਿੱਖ ਵਿੱਚ ਹੋਣ ਵਾਲੇ ਕਿਸੇ ਵੀ ਟਕਰਾਅ ਵਿੱਚ ਬੜ੍ਹਤ ਮਿਲਦੀ ਹੈ ਅਤੇ ਇਜ਼ਰਾਈਲ ਨੂੰ ਆਪਣੀ ਰੱਖਿਆ ਬਰਾਮਦਾਂ ਲਈ ਵੱਡੀ ਮੰਡੀ। ਇਹ ਐਸਾ ਰਿਸ਼ਤਾ ਹੈ ਜਿਸ ਵਿੱਚ ਸ਼ਬਦ ਬਹੁਤ ਥੋੜ੍ਹੇ ਹਨ, ਪਰ ਤਕਨਾਲੋਜੀ ਬਹੁਤ ਸਾਰੀਆਂ ਹਨ। ਜਦੋਂ ਤਣਾਅ ਵੱਧ ਗਿਆ ਤਾਂ ਤੁਰਕੀ ਵੀ ਬੋਲ ਪਿਆ। ਤੁਰਕੀ ਦੇ ਰਾਸ਼ਟਰਪਤੀ ਨੇ ਪਾਕਿਸਤਾਨ ਨੂੰ ਖੁੱਲ੍ਹ ਕੇ ਹਮਾਇਤ ਦੇਣ ਦਾ ਐਲਾਨ ਕੀਤਾ, ਜਦੋਂ ਕਿ ਕਤਰ ਨੇ ਚੁੱਪ ਚਪੀਤੇ ਊਰਜਾ, ਫੌਜੀ ਸਹਿਯੋਗ ਤੇ ਤਾਲਿਬਾਨ ਕੂਟਨੀਤੀ ਲਈ ਮੰਚ ਮੁਹੱਈਆ ਕਰਵਾਇਆ। ਪਰ ਟਕਰਾਅ ਦੀ ਸੂਰਤ ਵਿੱਚ ਇਹਨਾਂ ਦਾ ਕੋਈ ਹਕੀਕੀ ਪ੍ਰਭਾਵ ਬਣਦਾ ਹੀ ਨਹੀਂ। ਇਹਨਾਂ ਦੀ ਹਮਾਇਤ ਸੰਕੇਤਕ ਅਤੇ ਨਵੇਂ ਆਰਥਿਕ ਧੁਰੇ ਦੇ ਲਿਹਾਜ਼ ਤੋਂ ਗੈਰ ਪ੍ਰਸੰਗਕ ਹੈ। ਉਹ ਖੱਪ ਭਰਪੂਰ ਭੂੰ ਰਾਜਸੀ ਓਪੇਰਾ ਤੇ ਪਿੱਠ ਵਰਤੀ ਗੈਕ ਮਾਤਰ ਹਨ। ਪਾਕਿਸਤਾਨ ਦੀਆਂ ਪੱਛਮੀ ਸਰਹੱਦਾਂ ਹੁਣ ਸ਼ਾਂਤ ਨਹੀਂ ਹਨ। ਤਾਲਿਬਾਨ ਦੀ ਵਾਪਸੀ ਨਾਲ ਸਥਿਰਤਾ ਨਹੀਂ ਆ ਸਕੀ, ਸਗੋਂ ਤਹਿਰੀਕੇ ਤਾਲਿਬਾਨ ਦੇ ਬਾਗੀਆਂ ਲਈ ਪਨਾਹਗਾਹ ਮਿਲ ਗਈ ਹੈ। ਇਸ ਦੌਰਾਨ ਈਰਾਨ ਨੇ ਸੁੰਨੀ ਅੱਤਵਾਦੀ ਹਮਲਿਆਂ ਦੇ ਬਦਲੇ ਵਜੋਂ ਬਲੋਚਿਸਤਾਨ ਵਿੱਚ ਮਿਜ਼ਾਈਲ ਹਮਲੇ ਕੀਤੇ ਸਨ। ਹਰ ਵਾਰ ਜਦੋਂ ਪਾਕਿਸਤਾਨ ਭਾਰਤ ਵਾਲੇ ਪਾਸੇ ਮੂੰਹ ਘੁਮਾਉਂਦਾ ਹੈ ਤਾਂ ਇਸ ਦੇ ਪੱਛਮੀ ਕੋਨੇ ਵਿੱਚ ਅੱਗ ਭੜਕ ਉੱਠਦੀ ਹੈ। ਮਾਸਕੋ ਕਿਸੇ ਵੇਲੇ ਭਾਰਤ ਦਾ ਵੱਡਾ ਭਿਆਲ ਹੁੰਦਾ ਸੀ, ਪਰ ਹੁਣ ਉਸ ਨੇ ਨਿਰਪੱਖ ਸੁਰ ਅਪਣਾ ਲਈ ਹੈ। ਇਹ ਭਾਰਤ ਅਤੇ ਪਾਕਿਸਤਾਨ ਦੋਵਾਂ ਨੂੰ ਹਥਿਆਰ ਵੇਚਦਾ ਹੈ। ਇਸ ਨੇ ਸਾਲਸੀ ਦੀ ਪੇਸ਼ਕਸ਼ ਕੀਤੀ ਸੀ, ਪਰ ਕਿਸੇ ਵੀ ਧਿਰ ਨੇ ਹਾਮੀ ਨਹੀਂ ਭਰੀ। ਮਾਸਕੋ ਬ੍ਰਿਕਸ ਨੂੰ ਵਧਾਉਣ ਦਾ ਖਾਹਿਸ਼ਮੰਦ ਹੈ, ਪਰ ਦੱਖਣੀ ਏਸ਼ੀਆ ਨੂੰ ਸੜਦਾ ਵੇਖ ਕੇ ਚੁੱਪ ਉਹ ਵੀ ਨਹੀਂ ਬੈਠ ਸਕਦਾ। ਰੂਸ ਦਾ ਅਸਰ ਰਸੂਖ ਕੁਝ ਮੱਠੀ ਕੂਟਨੀਤੀ ਵਾਲਾ ਹੈ, ਜੋ ਅਜੇ ਵੀ ਕਾਫੀ ਵਜ਼ਨ ਰੱਖਦਾ ਹੈ। ਸੱਚਾਈ ਇਹ ਹੈ ਕਿ ਦੱਖਣੀ ਏਸ਼ੀਆ ਦੀ ਸਭ ਤੋਂ ਜਲਣਸ਼ੀਲ ਸਰਹੱਦ ਜੰਮੂ ਅਤੇ ਮਕਬੂਜ਼ਾ ਕਸ਼ਮੀਰ ਵਿਚਕਾਰ ਹੀ ਨਹੀਂ ਨਹੀਂ, ਸਗੋਂ ਮਾਲੀ ਪਾਏਦਾਰੀ ਤੇ ਰਣਨੀਤਿਕ ਆਪ ਹੁਦਰੇਪਣ ਵਿਚਕਾਰ ਹੈ। ਇਸ ਦੀ ਰੂਪਰੇਖਾ I am F ਦੀਆਂ ਸੁਪਰ ਸ਼ੀਟਾਂ, I am F ਦੇ ਸਕੋਰ ਕਾਰਡਾਂ, ਸਾਊਦੀ ਕਰਜ਼ ਗਰੰਟੀਆਂ, ਚੀਨੀ ਪ੍ਰੋਜੈਕਟਾਂ ਦੀਆਂ ਡੈੱਡਲਾਈਨਾਂ ਅਤੇ ਅਮਰੀਕੀ ਰਣਨੀਤਿਕ ਸੰਜਮ ਵਿੱਚ ਵਾਹੀ ਗਈ ਹੈ। ਦੋਹਾਂ ਦੇਸ਼ਾਂ ਵਿਚਕਾਰ ਛਿੜੇ ਟਕਰਾਅ ਦਾ ਪਾਜ਼ ਬਟਨ ਕਿਸੇ ਜਰਨੈਲ ਕੋਲ ਨਹੀਂ ਹੈ, ਸਗੋਂ ਕਿਸੇ ਬੈਂਕਰ, ਲੇਖਾਕਾਰ, ਬਰਸਲਜ਼ ਵਿੱਚ ਬੈਠੇ ਕਿਸੇ ਕੂਟਨੀਤੀਵਾਨ ਜਾਂ ਨਿਊਯਾਰਕ ਦੇ ਕਿਸੇ ਟੈਕਨੋਕਰੇਟ ਕੋਲ ਹੈ।
ਪਾਕਿਸਤਾਨ ਦੇ ਜਰਨੈਲ ਅਜੇ ਵੀ ਅਸਲ ਕੰਟਰੋਲ ਰੇਖਾ ਤੋਂ ਪਾਰ ਲਲਕਾਰੇ ਮਾਰ ਸਕਦੇ ਹਨ, ਪਰ ਦੁਨੀਆ ਹੁਣ ਉਹਨਾਂ ਦੀ ਸੁਰ ਨੂੰ ਕੰਟਰੋਲ ਕਰ ਰਹੀ ਹੈ, ਕਿਉਂਕਿ ਨਵੇਂ ਯੁੱਗ ਵਿੱਚ ਲੜਾਈ ਮਹਿਜ਼ ਕੋਈ ਫੈਸਲਾ ਨਹੀਂ, ਸਗੋਂ ਦੇਣਦਾਰੀ ਵੀ ਹੈ। ਦੁਨੀਆ ਦੇ ਸਭ ਤੋਂ ਪ੍ਰਭਾਵਸ਼ਾਲੀ ਹਿੱਤ ਧਾਰਕਾਂ ਚੋਂ ਬਹੁਤੇ ਹੁਣ ਇਸ ਦਾ ਭਾਰ ਚੁੱਕਣ ਲਈ ਤਿਆਰ ਨਹੀਂ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ ਤੇ ਇਸ ਨੂੰ ਲਿਖਿਆ ਸੀਗਾ ਸਾਬਲਾ ਸਾਬਕਾ ਡਿਪਲੋਮੈਟ ਨੇ ਕੇਸੀ ਸਿੰਘ। ਇਹਦਾ ਸਿਰਲੇਖ ਉਹਨਾਂ ਰੱਖਿਆ ਸੀ ਜੰਗ ਅਤੇ ਸਾਲਸੀ ਦਾ ਲੇਖਾ। ਸੋ ਤੁਹਾਡਾ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।